ਹਾਂ, ਪੰਜਾਬ ਦੇ ਵਿੱਚ ਇੱਕ ਵੱਡੇ ਹਮਲੇ ਦੀ ਪੁਲਿਸ ਨੂੰ ਇਨਪੁਟ ਮਿਲੀ ਔਰ ਇਸ ਦੇ ਚੱਲਦੇ ਅੱਜ ਸਵੇਰੇ ਅਰਲੀ ਮਾਰਨਿੰਗ ਤੋਂ ਅਖਬਾਰਾਂ ਦੀਆਂ ਸਾਰੀਆਂ ਗੱਡੀਆਂ ਰੋਕ ਲਈਆਂ ਗਈਆਂ, ਕਿਉਂਕਿ ਅਖਬਾਰ ਦੀ ਗੱਡੀ ਦੇ ਵਿੱਚ ਵਿਸਫੋਟਕ ਦੀ ਇਨਪੁਟ ਸੀ। ਜੋ ਸੋਰਸਸ ਦੱਸ ਰਹੇ ਨੇ ਕਿ ਜਿਹੜੀਆਂ ਗੱਡੀਆਂ ਸਵੇਰੇ ਸਵੇਰੇ ਤੜਕੇ 3:30 ਵਜੇ, 4 ਵਜੇ ਅਖਬਾਰ ਸਪਲਾਈ ਕੀਤੇ ਜਾਂਦੇ ਨੇ, ਅਖਬਾਰ ਸਪਲਾਈ ਕਰਨ ਵਾਲੀਆਂ ਗੱਡੀਆਂ ਦੇ ਵਿੱਚ ਪੁਲਿਸ ਦੇ ਕੋਲ ਕੋਈ ਵਿਸਫੋਟਕ ਲਿਜਾਣ ਦੀ ਇਨਪੁਟ ਆਈ, ਜਿਸ ਤੋਂ ਬਾਅਦ ਪੁਲਿਸ ਨੇ ਗਸ਼ਤ ਵਧਾ ਦਿੱਤੀ। ਰਾਤ ਤੋਂ ਹੀ ਨਾਕੇ ਲਾ ਲਏ, ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਕਈ ਥਾਵਾਂ ਤੇ ਅਖਬਾਰ ਵਾਲੀਆਂ ਗੱਡੀਆਂ ਰੋਕੀਆਂ ਗਈਆਂ ਔਰ ਰੋਕ-ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਦੇਰ ਰਾਤ ਤੋਂ ਪੁਲਿਸ ਨੇ ਨਾਕੇਬੰਦੀ ਕੀਤੀ ਹੋਈ ਸੀ। ਕਈ ਸ਼ਹਿਰਾਂ ਦੇ ਵਿੱਚ ਅੱਜ ਅਖਬਾਰ ਦੀ ਸਪਲਾਈ ਨਹੀਂ ਹੋਈ। ਕਈ ਸ਼ਹਿਰਾਂ ਦੇ ਵਿੱਚ ਅਖਬਾਰ ਵਾਲੀਆਂ ਗੱਡੀਆਂ ਰੋਕੀਆਂ ਗਈਆਂ। ਸਵੇਰੇ ਅਰਲੀ ਮਾਰਨਿੰਗ ਗੱਡੀਆਂ ਨੂੰ ਰੋਕਿਆ ਗਿਆ, ਉਹਨਾਂ ਦੀ ਚੈਕਿੰਗ ਕੀਤੀ ਗਈ ਔਰ ਸੋਰਸਸ ਤੋਂ ਖਬਰਾਂ ਨੇ ਕਿ ਪੁਲਿਸ ਦੇ ਕੋਲ ਕਿਸੇ ਹਮਲੇ ਦੀ ਇਨਪੁਟ ਸੀ ਕਿ ਕੋਈ ਵਿਸਫੋਟਕ ਲਿਜਾਇਆ ਜਾ ਰਿਹਾ ਹੈ ਕਿਸੇ ਅਖਬਾਰ ਦੀ ਗੱਡੀ ਦੇ ਵਿੱਚ। ਇਹ ਪੁਲਿਸ ਦੇ ਕੋਲ ਇਨਪੁਟ ਸੀ, ਜਿਸ ਤੋਂ ਬਾਅਦ ਪੁਲਿਸ ਨੇ ਨਾਕੇ ਲਾ ਕੇ ਸਾਰੀ ਜਗ੍ਹਾ ਤੇ ਅਖਬਾਰਾਂ ਦੀਆਂ ਗੱਡੀਆਂ ਰੋਕ ਲਈਆਂ, ਉਹਨਾਂ ਦੀ ਮੁਕੰਮਲ ਚੈਕਿੰਗ ਕੀਤੀ ਗਈ। ਬਹੁਤ ਸਾਰੇ ਥਾਵਾਂ ਤੋਂ ਤਸਵੀਰਾਂ ਸਾਡੇ ਕੋਲੇ ਆਈਆਂ ਨੇ ਵੱਖ-ਵੱਖ ਸ਼ਹਿਰਾਂ ਤੋਂ, ਜਿੱਥੇ ਅਖਬਾਰਾਂ ਦੀਆਂ ਗੱਡੀਆਂ ਨੂੰ ਰੋਕਿਆ ਗਿਆ ਤੇ ਉਹਨਾਂ ਦੀ ਮੁਕੰਮਲ ਚੈਕਿੰਗ ਕੀਤੀ ਗਈ, ਬਰੀਕੀ ਨਾਲ ਜਾਂਚ ਕੀਤੀ ਗਈ। ਹਾਲਾਂਕਿ ਐਗਜ਼ੈਕਟ ਇਨਫੋਰਮੇਸ਼ਨ ਕੀ ਸੀ, ਇਸ ਬਾਰੇ ਹਲੇ ਪੁਲਿਸ ਨੇ ਖੁਲਾਸਾ ਨਹੀਂ ਕੀਤਾ, ਹਲੇ ਨਹੀਂ ਦੱਸਿਆ ਕਿ ਪੁਲਿਸ ਦੇ ਕੋਲ ਕੀ ਇਨਫੋਰਮੇਸ਼ਨ ਸੀ, ਪਰ ਗੱਡੀਆਂ ਜ਼ਰੂਰ ਰੋਕੀਆਂ ਗਈਆਂ ਨੇ, ਇਹ ਕਨਫਰਮ ਹੈ। ਬਹੁਤ ਸਾਰੇ ਥਾਵਾਂ ਤੋਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੜਕੇ ਅਰਲੀ ਮਾਰਨਿੰਗ ਸਦਿਆਂ ਜਦੋਂ ਮੂੰਹ ਹਨੇਰਾ ਹੁੰਦਾ ਹੈ, ਅਖਬਾਰ ਲੋਕਾਂ ਦੇ ਘਰਾਂ ਤੱਕ ਪਹੁੰਚ ਜਾਂਦਾ ਹੈ। ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਅਖਬਾਰ ਸਾਹਮਣੇ ਪਿਆ ਹੁੰਦਾ, ਪਰ ਅੱਜ ਬਹੁਤ ਸਾਰੇ ਸ਼ਹਿਰਾਂ 'ਚ ਅਖਬਾਰ ਪਹੁੰਚਿਆ ਨਹੀਂ। ਲੁਧਿਆਣਾ ਤੋਂ ਰੁਖ ਕਰਦੇ ਹਾਂ ਰੋਹਿਤ ਗੌੜ ਦਾ, ਸਾਡੇ ਸਹਿਯੋਗੀ ਜੁੜ ਰਹੇ ਨੇ। ਰੋਹਿਤ, ਕੁਝ ਜਾਣਕਾਰੀ ਮਿਲ ਪਾਈ ਕਿ ਮਸਲਾ ਕੀ ਹੈ, ਕਿਉਂ ਰੋਕਿਆ ਗਿਆ?
ਬਿਲਕੁਲ ਵਿਜੇ, ਅੱਜ ਸਵੇਰੇ ਲਗਭਗ ਸਵੇਰੇ 5 ਵਜੇ ਦੇ ਕਰੀਬ ਹੀ ਜਿਹੜੀਆਂ ਅਖਬਾਰ ਦੀਆਂ ਗੱਡੀਆਂ ਹੁੰਦੀਆਂ, ਜਿਹੜੀਆਂ ਸਪਲਾਈ ਕਰਦੀਆਂ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਰੋਕਿਆ ਗਿਆ ਵਾ ਔਰ ਉਹਨਾਂ ਦੀ ਜਿਹੜੀ ਹੈ ਜਾਂਚ ਕੀਤੀ ਗਈ ਹੈ ਔਰ ਬੰਬ ਸਕੁਆਡ ਜਿਹੜੀ ਟੀਮ ਹੈ ਉਹ ਵੀ ਨਾਲ ਰੱਖੀ ਗਈ ਹੈ। ਤੇ ਇੱਥੋਂ ਇੱਕ ਚੀਜ਼ ਤਾਂ ਸਾਫ਼ ਹੁੰਦੀ ਨਜ਼ਰ ਆ ਰਹੀ ਹੈ ਕਿ ਕਿਤੇ ਨਾ ਕਿਤੇ ਜਿਹੜੀ ਪੁਲਿਸ ਦੇ ਕੋਲ ਇੰਟੈਲੀਜੈਂਸ ਵੱਲੋਂ ਇੱਕ ਇਨਪੁਟ ਸੀਗੀ, ਜਿਸ ਦੇ ਚਲਦੇ ਉਸਦੇ ਜਿਹੜੀ ਹੈ ਤਲਾਸ਼ੀ ਲਿੱਤੀ ਗਈ ਹੈ। ਔਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਨਾਕਾਬੰਦੀ ਸੀਗੀ ਉਹ ਕੱਲ ਦੇਰ ਰਾਤ 10 ਵਜੇ ਤੋਂ ਸ਼ੁਰੂ ਕੀਤੀ ਗਈ ਸੀ। ਦੇਰ ਰਾਤ 10 ਵਜੇ ਤੋਂ ਸ਼ੁਰੂ ਕੀਤੀ ਗਈ ਸੀ ਔਰ ਅੱਜ ਸਵੇਰੇ 8 ਵਜੇ ਤੱਕ ਉਹ ਨਾਕਾਬੰਦੀ ਚੱਲਦੀ ਰਹੀ ਹੈ, ਜਿਸ ਦੇ ਵਿੱਚ ਜਾਂਚ ਦੇ ਵਿੱਚ ਹਜੇ ਤੱਕ ਫਿਲਹਾਲ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਇਆ। ਪਰ ਹਾਂ, ਹਾਲ ਦੀ ਫਿਲਹਾਲ ਜਿਹੜੀ ਹੈ ਕਿਤੇ ਨਾ ਕਿਤੇ ਇਨਪੁਟ ਜ਼ਰੂਰ ਸੀ, ਜਿਸ ਦੇ ਚਲਦੇ ਇਹ ਜਿਹੜੀਆਂ ਵੀ ਗੱਡੀਆਂ ਰੋਕੀਆਂ ਗਈਆਂ ਔਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰੋਕੀਆਂ ਗਈਆਂ।
ਕੀ ਇਨਫੋਰਮੇਸ਼ਨ ਕੀ ਸੀ, ਇਨਪੁਟ ਕੀ ਸੀ ਰੋਹਿਤ?
ਜੀ, ਅਸੀਂ ਕਾਫੀ ਕੁਝ ਜਾਂਚਣ ਦੀ ਕੋਸ਼ਿਸ਼ ਕੀਤੀ ਹੈ, ਕਈ ਜਿਹੜੇ ਅਫਸਰ ਹੈਗੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਵੀ ਕੁਝ ਵੀ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਪਰ ਹਾਂ, ਇਹ ਜ਼ਰੂਰ ਉਹਨਾਂ ਨੇ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਵਿਸਫੋਟਕ ਪਦਾਰਥ ਜਿਹੜਾ ਵਾ ਉਹ ਉਸਦੀ ਜਿਹੜੀ ਹੈ ਇਨਪੁਟ ਕਿਤੇ ਨਾ ਕਿਤੇ ਸ਼ਾਇਦ ਉਹਨਾਂ ਨੂੰ ਮਿਲੀ ਸੀ, ਜਿਸ ਦੇ ਚਲਦੇ ਉਹਨਾਂ ਨੇ ਬੰਬ ਸਕੁਆਡ ਦੀ ਟੀਮਾਂ ਨੂੰ ਨਾਲ ਰੱਖ ਕੇ ਇਹ ਸਾਰੀ ਇਹ ਜਿਹੜੀ ਹੈ ਨਾਕਾਬੰਦੀ ਕੀਤੀ ਗਈ ਤੇ ਉੱਥੇ ਹਰੇਕ ਗੱਡੀ ਨੂੰ ਰੋਕ ਕੇ ਉਹਦੀ ਜਾਂਚ ਕੀਤੀ ਗਈ ਹੈ।
ਤੇ ਹੁਣ ਉਸ ਤੋਂ ਬਾਅਦ ਜਿਹੜੀਆਂ ਗੱਡੀਆਂ 'ਚ ਮੰਨ ਲਓ ਕੁਝ ਮਿਲਿਆ ਨਹੀਂ, ਉਹਨਾਂ ਨੂੰ ਜਾਣ ਦਿੱਤਾ ਗਿਆ ਜਾਂ ਰੋਕ ਕੇ ਰੱਖੀਆਂ?
ਜੀ ਨਹੀਂ, ਹੁਣ ਤੱਕ ਜਿੰਨੀਆਂ ਵੀ ਗੱਡੀਆਂ ਜਿਨ੍ਹਾਂ ਨੂੰ ਜਾਂਚ ਕੀਤੀ ਗਈ ਹੈ, ਬੰਬ ਸਕੁਆਡ ਦੀ ਟੀਮ ਦੇ ਨੇ ਬਕਾਇਦਾ ਉਸ ਨੂੰ ਉਹਨਾਂ 'ਚ ਜਿਹੜਾ ਸਮਾਨ ਪਿਆ ਸੀ, ਅਖਬਾਰਾਂ ਪਈਆਂ ਸੀ, ਉਹ ਸਾਰੀਆਂ ਅਖਬਾਰਾਂ ਕੱਢੀਆਂ ਗਈਆਂ। ਅਖਬਾਰਾਂ ਕੱਢਣ ਤੋਂ ਬਾਅਦ ਉਸ ਦੀ ਪੂਰੀ ਤਫਤੀਸ਼ ਕੀਤੀ ਗਈ, ਚੈੱਕ ਕੀਤਾ ਗਿਆ ਬੰਬ ਸਕੁਆਡ ਦੀ ਟੀਮ ਦੇ ਥਰੂ, ਤੇ ਜਦੋਂ ਉਸ ਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ ਤਾਂ ਉਹਨਾਂ ਗੱਡੀਆਂ ਨੂੰ ਨਾਲ ਦੇ ਨਾਲ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ। ਤੇ ਹੁਣ ਹਾਲ ਦੀ ਫਿਲਹਾਲ ਜੇ ਅਗਰ ਕੀਤਾ ਜਾਵੇ ਤਾਂ ਕਿਹਾ ਜਾਵੇ ਤਾਂ ਜਿੰਨੀਆਂ ਵੀ ਗੱਡੀਆਂ ਉਹਨਾਂ ਪੱਖੋਂ ਰੋਕੀਆਂ ਗਈਆਂ ਸੀ, ਉਹ ਸਾਰੀ ਸਾਰੀ ਰਿਲੀਜ਼ ਕਰ ਦਿੱਤੀ ਗਈਆਂ ਔਰ ਉਸ ਦੀ ਜਿਹੜੀ ਸਪਲਾਈ ਹੈਗੀ, ਅਖਬਾਰਾਂ ਦੀ ਸਪਲਾਈ ਹੈ, ਉਹ ਹੁਣ ਅੱਗੇ ਜਿਹੜੀ ਹੈ ਉਹ ਫੋਰਵਰਡ ਕਰ ਦਿੱਤੀ ਗਈ ਹੈ। ਲੋਕ ਜਿਹੜੇ ਟੈਂਪੋ ਟਰੈਵਲ ਸੀਗੇ ਜਿਨ੍ਹਾਂ 'ਚ ਉਹ ਸਪਲਾਈ ਆਉਂਦੀ ਹੈ, ਉਹਨਾਂ ਪੱਖੋਂ ਅੱਗੇ ਦੇ ਦਿੱਤੀ ਗਈ ਹੈ। ਤੇ ਕਹਿ ਸਕਦੇ ਹਾਂ ਕਿ ਅਖਬਾਰ ਆਊਗੀ ਜ਼ਰੂਰ ਅੱਜ, ਪਰ ਲੇਟ ਆਊਗੀ। ਤੇ ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਚੀਜ਼ ਤੋਂ ਇੱਕ ਚੀਜ਼ ਤਾਂ ਸਾਫ਼ ਹੁੰਦੀ ਨਜ਼ਰ ਆ ਰਹੀ ਹੈ ਕਿ ਇੱਕ ਪਾਸੇ ਤਰਨਤਾਰਨ ਦੇ ਇਲੈਕਸ਼ਨ ਹੈਗੇ, ਦੂਜੇ ਪਾਸੇ ਪੰਜਾਬ ਦੇ ਵਿੱਚ ਇਹੋ ਜਿਹੀ ਇਨਪੁਟ ਆਣੀ ਆਪਣੇ ਆਪ ਦੇ ਵਿੱਚ ਇੱਕ ਸਨਸਨੀਖੇਜ਼ ਜਿਹੜੀ ਹੈ ਸਨਸਨੀ ਫੈਲਾਉਂਦੀ ਹੈ ਕਿ ਇਸ ਇਲੈਕਸ਼ਨਾਂ ਦੇ ਵਿੱਚ ਕੀ ਕੋਈ ਐਸੀ ਅਪ੍ਰਿਯ ਘਟਨਾ ਘਟ ਸਕਦੀ ਹੈ ਜਿਸ ਨੂੰ ਲੈ ਕੇ ਜਿਹੜੀ ਹੈ ਮੁਸਤੈਦੀ ਦਿਖਾਈ ਜਾ ਰਹੀ ਹੈ ਔਰ ਪੁਲਿਸ ਪੱਖੋਂ ਲਗਾਤਾਰ ਜਿਹੜੀ ਨਾਕਾਬੰਦੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਜਿਹੜੀ ਨਾਕਾਬੰਦੀ ਹੈਗੀ ਹੈ ਉਹ ਸਿਰਫ ਲੁਧਿਆਣਾ ਸ਼ਹਿਰ 'ਚ ਨਹੀਂ ਕੀਤੀ ਗਈ ਹੈ।
ਲੇਟ ਆਊਗੀ, ਠੀਕ ਹੈ।
ਜੋ ਅਸੀਂ ਆਪਣੇ ਸੂਤਰਾਂ ਤੋਂ ਗੱਲ ਕੀਤੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਨਾਕਾਬੰਦੀ ਪੂਰੇ ਪੰਜਾਬ 'ਚ ਕੀਤੀ ਗਈ ਹੈ ਔਰ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਅਖਬਾਰ ਦੀ ਗੱਡੀਆਂ ਸਪਲਾਈ ਕਰਦੀਆਂ ਨੇ, ਅਖਬਾਰਾਂ ਸਪਲਾਈ ਕਰਦੀਆਂ ਨੇ, ਉਹਨਾਂ ਗੱਡੀਆਂ ਨੂੰ ਹੀ ਮੇਨ ਜਿਹੜਾ ਵਾ ਟਾਰਗੇਟ ਰੱਖਿਆ ਗਿਆ ਸੀ ਔਰ ਉਹਨਾਂ ਦੀ ਹੀ ਤਲਾਸ਼ੀ ਲਿੱਤੀ ਗਈ ਹੈ।
ਹੋਰ ਵੀ ਥਾਵਾਂ ਤੇ ਹੈ।
ਤੇ ਇੱਥੋਂ ਇੱਕ ਚੀਜ਼ ਤਾਂ ਕਲੀਅਰ ਹੈ ਕਿ ਇਹਨਾਂ ਕੋਲ ਜਿਹੜੀ ਇਨਪੁਟ ਆਈ ਸੀ ਉਸ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਮੈਂਸ਼ਨ ਹੋਊਗੀ ਕਿ ਜਿਹੜੀ ਬੰਬ ਦਾ ਵਿਸਫੋਟਕ ਪਦਾਰਥ ਜਿਹੜਾ ਹੈਗਾ ਵਾ ਉਹ ਕਿਤੇ ਨਾ ਕਿਤੇ ਇਸ ਗੱਡੀਆਂ ਦੇ ਵਿੱਚ ਜਾ ਰਿਹਾ, ਕਿਉਂਕਿ ਇਹਨਾਂ ਗੱਡੀਆਂ ਨੂੰ ਆਮ ਤੌਰ ਤੇ ਕੋਈ ਰੋਕਦਾ ਨਹੀਂ ਹੈ, ਕੋਈ ਨਾਕਾਬੰਦੀ ਦੇ ਉੱਤੇ ਜਲਦੀ ਰੋਕਿਆ ਨਹੀਂ ਜਾਂਦਾ, ਨਾ ਕਿਤੇ ਟੋਲ ਤੇ ਰੋਕਿਆ ਜਾਂਦਾ, ਤਾਂ ਇਸ ਕਰਕੇ ਕਿਤੇ ਨਾ ਕਿਤੇ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਜੀ।
ਸਾਡੇ ਨਾਲ ਫਰੀਦਕੋਟ ਤੋਂ ਦੇਵਾਨੰਦ ਵੀ ਜੁੜੇ ਨੇ। ਦੇਵਾਨੰਦ, ਉੱਥੇ ਵੀ ਇਹੀ ਚੱਕਰ ਹੈ, ਫਰੀਦਕੋਟ ਦੇ ਵਿੱਚ ਵੀ ਚੈਕਿੰਗ ਕੀਤੀ ਗਈ ਹੈ?
ਹਾਂ ਬਿਲਕੁਲ ਵਿਜੇ ਦੱਸ ਦਈਏ, ਫਰੀਦਕੋਟ ਵਿੱਚ ਅਖਬਾਰ ਜਿਹੜਾ 4:30 4:45 ਜਿਹੜੇ ਅਖਬਾਰ ਆ ਉਹ ਆ ਜਾਂਦੇ ਸੀ, ਲੇਕਿਨ ਜਿਹੜੀ ਗੱਡੀਆਂ ਨੇ ਪਿੱਛੇ ਰੋਕ ਲਿੱਤੀਆਂ ਗਈਆਂ ਨੇ ਤੇ ਕੋਈ ਵੀ ਅਖਬਾਰ ਫਰੀਦਕੋਟ ਵਿੱਚ ਨਹੀਂ ਪਹੁੰਚਿਆ। ਤਾਂ ਜਿਹੜਾ ਅਖਬਾਰ ਪੜ੍ਹਨ ਵਾਲੇ ਲੋਕ ਨੇ ਉਹ ਸੁਬਾਹ ਤੋਂ ਹੋ ਰਹੇ ਨੇ ਤੇ ਜਿਹੜੇ ਏਜੰਸੀਆਂ ਨੇ ਉਹਨਾਂ ਨਾਲ ਗੱਲ ਹੋਈ ਕਿ ਸਾਡੀ ਜਿਹੜੀ ਗੱਡੀਆਂ ਨੇ ਉਹ ਪਿੱਛੇ ਰੋਕ ਲਈਆਂ ਗਈਆਂ ਤੇ ਕੁਛ ਪੁਲਿਸ ਨੂੰ ਕੁਛ ਇਨਪੁਟ ਹੈ ਕਿ ਇਹਦੇ ਵਿੱਚ ਕੋਈ ਨਾ ਕੋਈ ਜਿਹੜੀ ਇਸ ਵਿੱਚ ਵਸਤੂ ਹੈ ਜਿਹੜੀ ਸਪਲਾਈ ਕੀਤੀ ਜਾਂਦੀ ਹੈ। ਤਾਂ ਇਹ ਵੱਡੀ ਗੱਲ ਹੈ ਕਿ ਆਖਰਕਾਰ ਕੋਈ ਇਨਪੁਟ ਹੈ ਜਿਹੜਾ ਉਹ ਪੁਲਿਸ ਨੂੰ ਮਿਲਿਆ, ਇਸ ਕਰਕੇ ਗੱਡੀਆਂ ਦੀ ਚੈਕਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਕੋਈ ਫਰੀਦਕੋਟ ਵਿੱਚ ਹਜੇ ਤੱਕ ਨਹੀਂ ਪਹੁੰਚਿਆ ਤਾਂ, ਲੇਕਿਨ ਇਹ ਦੱਸਿਆ ਜਾ ਰਿਹਾ ਕਿ ਚੈਕਿੰਗ ਤੋਂ ਬਾਅਦ 12 ਵਜੇ ਦੇ ਕਰੀਬ ਜਿਹੜੇ ਅਖਬਾਰ ਪਹੁੰਚਣਗੇ। ਤਾਂ ਇੱਥੇ ਵੱਡੀ ਗੱਲ ਹੈ ਕਿ ਆਖਰਕਾਰ ਇਸ ਤਰ੍ਹਾਂ ਇਨਪੁਟ ਮਿਲਣਾ ਤੇ ਅਖਬਾਰ ਦੀਆਂ ਗੱਡੀਆਂ ਸਪਲਾਈ, ਅਖਬਾਰ ਸਪਲਾਈ ਹੁੰਦੇ ਨੇ, ਜਦੋਂ ਸੁਬਾਹ ਉੱਠਦਾ ਵਿਅਕਤੀ ਤਾਂ ਸਭ ਤੋਂ ਪਹਿਲਾਂ ਅਖਬਾਰ ਪੜ੍ਹਦਾ ਕਿ ਅਖਬਾਰ 'ਚ ਕੋਈ ਖਬਰ ਤਾਂ ਨਹੀਂ ਆਈ, ਲੇਕਿਨ ਉਹ ਲੋਕ ਜਿਹੜੇ ਨੇ ਇਸ ਵੇਲੇ ਉੱਥੇ ਤਾਦਾਦ 'ਚ ਪਹੁੰਚੇ ਨੇ, ਲੇਕਿਨ ਅਖਬਾਰ ਤੱਕ ਨਹੀਂ ਪਹੁੰਚ ਸਕੇ। ਜੀ ਵਿਜੇ।
ਠੀਕ ਹੈ, ਧੰਨਵਾਦ ਦੇਵਾਨੰਦ ਇਸ ਜਾਣਕਾਰੀ ਦੇ ਲਈ। ਤਾਂ ਲੁਧਿਆਣਾ ਤੋਂ, ਫਰੀਦਕੋਟ ਤੋਂ ਜਿਵੇਂ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ, ਹੋਰ ਵੀ ਬਹੁਤ ਸਾਰੇ ਥਾਵਾਂ ਤੇ ਐਸੀਆਂ ਖਬਰਾਂ ਨੇ ਜਿੱਥੇ ਅਖਬਾਰ ਸਪਲਾਈ ਕਰਨ ਵਾਲੀਆਂ ਗੱਡੀਆਂ ਨੂੰ ਰੋਕਿਆ ਗਿਆ। ਆਮ ਤੌਰ ਤੇ ਸਵੇਰੇ 5:30 6 ਵਜੇ ਤੱਕ ਹਰ ਜਗ੍ਹਾ ਤੇ ਅਖਬਾਰ ਪਹੁੰਚ ਜਾਂਦਾ, ਪਰ ਅੱਜ ਅਖਬਾਰ ਨਹੀਂ ਪਹੁੰਚੇ ਤਾਂ ਲੋਕਾਂ ਨੇ ਵੀ ਜਾਣਨਾ ਸ਼ੁਰੂ ਕੀਤਾ ਕਿ ਅੱਜ ਅਖਬਾਰ ਕਿਉਂ ਨਹੀਂ ਆਇਆ। ਫਿਰ ਇਹ ਪਤਾ ਚੱਲਿਆ ਕਿ ਗੱਡੀਆਂ ਰੋਕੀਆਂ ਗਈਆਂ ਸੀ। ਤਾਂ ਜਦੋਂ ਪੁਲਿਸ ਦੇ ਅਫਸਰਾਂ ਨੂੰ ਜਰਨਲਿਸਟਾਂ ਨੇ ਅਪਰੋਚ ਕੀਤਾ ਤਾਂ ਫਿਰ ਇਹ ਜਾਣਕਾਰੀ ਨਿਕਲ ਕੇ ਆਈ ਕਿ ਕੋਈ ਇਨਪੁਟ ਸੀ ਕਿ ਅਖਬਾਰ ਦੀਆਂ ਗੱਡੀਆਂ 'ਚ ਜਾਂ ਕਿਸੇ ਇੱਕ ਗੱਡੀ 'ਚ ਕਿਤੇ ਵਿਸਫੋਟਕ ਲਿਜਾਇਆ ਜਾ ਰਿਹਾ ਹੈ, ਤਾਂ ਉਸ ਦੇ ਆਧਾਰ ਤੇ ਗੱਡੀਆਂ ਨੂੰ ਰੋਕਿਆ ਗਿਆ ਸੀ। ਬਾਅਦ 'ਚ ਪੂਰੀ ਚੈਕਿੰਗ ਕਰਨ ਤੋਂ ਬਾਅਦ, ਜਾਂਚ ਕਰਨ ਤੋਂ ਬਾਅਦ ਉਹਨਾਂ ਗੱਡੀਆਂ ਨੂੰ ਰਿਲੀਜ਼ ਕਰ ਦਿੱਤਾ ਗਿਆ। ਸੋ ਅਖਬਾਰ ਪਹੁੰਚੇਗਾ ਜ਼ਰੂਰ ਜਿਨ੍ਹਾਂ ਥਾਵਾਂ ਤੇ ਹਲੇ ਨਹੀਂ ਪਹੁੰਚਿਆ, ਪਰ ਥੋੜੀ ਦੇਰੀ ਨਾਲ।